Colonel Bath ਦਾ ਕੇਸ ਹੈ, ਸੁਣਵਾਈ ਹੋਣ ਜਾ ਰਹੀ ਹੈ। ਇਸ ਸੁਣਵਾਈ ਜਿਹੜੀ ਦੂਜੇ ਨੰਬਰ ਦੇ ਉੱਤੇ ਹੋਣੀ, ਇੱਕ ਵਾਰੀ ਪਹਿਲਾਂ ਹੋਈ, ਪਹਿਲੀ ਵਾਰੀ ਕੇਸ ਲੱਗਿਆ, ਪੰਤਾਲੀ ਮਿੰਟ ਕਾਰਵਾਈ ਚੱਲੀ। ਹੁਣ ਅਗਲੀ ਸੁਣਵਾਈ ਦੇ ਵਿੱਚ ਸੰਭਾਵਨਾਵਾਂ ਕੀ ਕੀ ਨੇ, ਕੀ ਕੀ ਹੋ ਸਕਦਾ ਹੈ, ਹਾਈ ਕੋਰਟ ਦੇ ਆਦੇਸ਼ ਕਿਸ ਦੇ ਉੱਤੇ ਨਿਰਭਰ ਕਰਦੇ ਨੇ, ਉਹ ਉਹਦੇ ਬਾਰੇ ਤੁਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿੱਥੇ ਜੇ ਗੱਲ ਖੜੀ ਹੈ, ਕਿੱਥੇ ਪੁੱਜੀ ਹੈ।
ਦੇਖੋ, ਜੋ ਜਾਣਕਾਰ ਦੱਸਦੇ ਨੇ, ਹੋ ਸਕਦਾ ਕਿ ਪਰਿਵਾਰ ਮੰਨਣ ਦੇ ਵਿੱਚ, ਸੁਣਨ ਦੇ ਵਿੱਚ ਆਇਆ ਕਿ ਪਰਿਵਾਰ ਇਸ ਗੱਲ ਤੇ ਵੀ ਮੰਨ ਸਕਦਾ ਜੇ ਪਲਾਨ ਏ ਜਾਂ ਜਾਂ ਉਹਨਾਂ ਦੀ ਆਪਸ਼ਨ ਇਹ ਹੈ ਕਿ ਪਹਿਲਾਂ ਤੇ ਜਾਂਚ ਸੀਬੀਆਈ ਨੂੰ ਕਰੇ, ਜੇ ਸੀਬੀਆਈ ਨਹੀਂ ਕਰਦੀ ਤਾਂ ਹੋ ਸਕਦਾ ਹੈ ਕਿ ਜੁਆਇੰਟ ਇਨਵੈਸਟੀਗੇਸ਼ਨ ਵਾਸਤੇ ਉਹ ਮੰਨ ਲੈਣਾ।
ਹੂੰ ਜੀ
ਜੁਆਇੰਟ ਇਨਵੈਸਟੀਗੇਸ਼ਨ ਮਸਲਨ ਕਿ ਪੰਜਾਬ ਪੁਲਿਸ ਦੀ ਜਿਹੜੀ ਆ ਕਾਰਵਾਈ ਤੇ ਆਰਮੀ ਦੀ ਕਾਰਵਾਈ, ਇਸ ਕਰਕੇ ਉੱਥੇ ਰਾਏ ਬਣ ਸਕਦੀ ਹੈ।
ਜੀ ਹੂੰ
ਕਿਉਂਕਿ ਬੀਤੇ ਦਿਨ ਜਿਹੜੇ ਐਸਆਈਟੀ ਦੇ ਚੇਅਰਮੈਨ ਬਣਾਏ ਸੀ ਐਸਪੀਐਸ ਪਰਮਾਰ ਸਾਹਿਬ, ਉਹਨਾਂ ਨੂੰ ਪੰਜਾਬ ਵਿਜੀਲੈਂਸ ਬਿਊਰੋ 'ਚ ਲੈ ਆਂਦਾ ਹੈ ਜੇ ਚੀਫ ਡਾਇਰੈਕਟਰ, ਉਹਨਾਂ ਦੀ ਜਗ੍ਹਾ ਕਿਸੇ ਹੋਰ ਅਜੇ ਆਈਪੀਐਸ ਅਫਸਰ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ।
ਜੀ ਜੀ ਹੂੰ
ਤੇ ਹੋ ਸਕਦਾ ਕਿ ਜਦੋਂ ਕੱਲ ਸਵੇਰੇ ਸੁਣਵਾਈ ਹੋਣੀ ਆ ਤੇ ਪੰਜਾਬ ਸਰਕਾਰ ਕੋਰਟ ਦੇ ਜ਼ਰੀਏ ਸ਼ੋਰ ਕਰ ਸਕਦੀ ਹੈ ਕਿ ਅਸੀਂ ਜੁਆਇੰਟ ਇਨਵੈਸਟੀਗੇਸ਼ਨ ਕਰਨ ਨੂੰ ਤਿਆਰ ਹਾਂ, ਜਿਹਦੇ ਸਾਡਾ ਇੱਕ ਆਫੀਸਰ ਹੋਏਗਾ, ਇੱਕ ਇੰਡੀਅਨ ਆਰਮੀ ਦਾ ਹੋਏਗਾ।
ਜੀ ਜੀ ਜੀ
ਤੇ ਉਹ ਹੋ ਸਕਦਾ ਹੈ ਕਿ ਫਿਰ ਉਹ ਪਰਿਵਾਰ ਮੰਨ ਵੀ ਸਕਦਾ, ਕਿਉਂਕਿ ਉਸ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ, colonel pushpinder singh bath ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਖੁਦ ਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈ।
ਹੂੰ ਹੂੰ ਜੀ
ਪੰਜਾਬ ਪੁਲਿਸ ਦਾ ਨੇ ਭਰੋਸਾ ਤੋੜ ਚੁੱਕੀ ਹੈ, ਪੰਜਾਬ ਪੁਲਿਸ ਦਾ ਵਿਸ਼ਵਾਸ ਹੈ ਕੋ ਟੁੱਟ ਚੁੱਕਾ।
ਹੂੰ
ਇਸ ਕਰਕੇ ਹੋ ਸਕਦਾ ਕਿ ਉਹ ਪਰਿਵਾਰ ਜੁਆਇੰਟ ਇਨਵੈਸਟੀਗੇਸ਼ਨ ਤੇ ਮੰਨਣ, ਕਿਉਂਕਿ ਖੁਦ ਇੰਡੀਅਨ ਆਰਮੀ ਦੇ ਕਰਨਲ ਹੈ, ਤੇ ਅਗਰ ਇੰਡੀਅਨ ਆਰਮੀ ਦਾ ਕੋਈ ਲੈਫਟੀਨੈਂਟ ਜਨਰਲ ਵਗੈਰਾ ਇਸ ਐਸਆਈਟੀ ਦਾ ਮੈਂਬਰ ਬਣ ਗਏ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਭਰੋਸਾ ਹੋਊਗਾ ਕਿ ਸਾਨੂੰ ਇਨਸਾਫ ਮਿਲਦੇ ਚਾਂਸ ਨੇ, ਕਿਉਂਕਿ ਜਿਹੜਾ ਪਟਿਆਲਾ ਪੁਲਿਸ ਆ ਭਰੋਸਾ ਖੋ ਚੁੱਕੀ ਆ।
ਹੂੰ ਹੂੰ ਜੀ ਜੀ
ਉਲਟਾ ਪੰਜਾਬ ਪੁਲਿਸ ਤੇ ਇਲਜ਼ਾਮ ਇਹ ਲੱਗਦੇ ਹੁਣ ਪੀੜਤ ਕਿ ਸਾਨੂੰ ਧਮਕਾਇਆ ਜਾਂ ਡਰਾਇਆ ਜਾਂਦਾ, ਸਾਡੇ ਤੇ ਮਾਨਸਿਕ ਤੌਰ ਤੇ ਦਬਾਅ ਪਾਇਆ ਜਾ ਰਿਹਾ। ਇਸ ਕਰਕੇ ਇਹ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਪੰਜਾਬ ਸਰਕਾਰ ਨੇ ਵੀ ਐਕਸਰਸਾਈਜ਼ ਕੀਤੀ ਹੈ ਕਿ ਪਹਿਲਾਂ ਪਰਮਵੀਰ ਸਿੰਘ ਦੀ ਅਗਵਾਈ 'ਚ ਇੱਕ ਜਾਂਚ ਬਿਠਾਤੀ, ਉਹ ਰਿਜੈਕਟ ਕਰਤੀ, ਫਿਰ ਐਸਆਈਟੀ ਬਣਾਤੀ, ਉਹ ਵੀ ਉਹਨਾਂ ਨੇ ਰਿਜੈਕਟ ਕਰਤੀ।
ਜੀ ਹੂੰ ਹੂੰ ਹੂੰ
ਐਸਆਈਟੀ ਦਾ ਸਰਕਾਰ ਨੇ ਚੀਫ ਬਦਲ ਦਿੱਤਾ, ਕਿਉਂ ਬਦਲ ਦਿੱਤਾ ਹੈਗਾ ਉਹ ਵੀ ਇੱਕ ਦੋ ਦਿਨ 'ਚ ਸਥਿਤੀ ਸਪਸ਼ਟ ਹੋ ਜਾਣੀ ਹੈ ਕਿ ਕਿਸੇ ਨੂੰ ਲੱਗਦਾ ਕਿ ਕਿਸੇ ਵੱਡੇ ਕਾਂਗਰਸੀ ਦੇ ਖਿਲਾਫ ਜਿਹੜਾ ਪਰਚਾ ਦਰਜ ਹੋ ਸਕਦਾ, ਉਹਨੂੰ ਕਿਸੇ ਮਸਲੇ ਦੇ ਵਿੱਚ ਵਲੇਟਿਆ ਜਾ ਸਕਦਾ, ਓਪੋਜੀਸ਼ਨ ਦੇ ਲੀਡਰਾਂ ਨੂੰ।
ਜੀ ਹੂੰ ਜੀ ਜੀ
ਫਿਰ ਜਿਵੇਂ ਪਿੱਛੇ ਜੇ ਵਰਿੰਦਰ ਕੁਮਾਰ ਸ਼ਰਮਾ ਵੇਲੇ ਬਹੁਤ ਸਾਰੇ ਕਾਂਗਰਸੀਆਂ ਦੇ ਖਿਲਾਫ ਜਾਂਚਾਂ ਸ਼ੁਰੂ ਹੋਈਆਂ, ਨੋਟਿਸ ਕੱਢੇ ਗਏ, ਹੁਣ ਫਿਰ ਉੱਦਾਂ ਦੀ ਐਕਸਰਸਾਈਜ਼ ਇੱਕ ਦੋ ਦਿਨਾਂ ਤੋਂ ਬਾਅਦ ਸ਼ੁਰੂ ਹੋ ਜਾਊਗੀ, ਰਿਕਾਰਡ ਫਲੋਰਨੇ।
ਜੀ ਜੀ ਇੱਕ ਤਾਂ ਚਲੋ ਨਿਰਭਰ ਕਰਦਾ ਇਸ ਕੇਸ ਵਿੱਚ ਕਿ ਪਰਿਵਾਰ ਕੀ ਚਾਹੁੰਦਾ ਹੈ। ਪਰਿਵਾਰ ਦੀਆਂ ਤਾਂ ਦੋ ਹੀ ਮੰਗਾਂ ਪੈਂਡਿੰਗ ਨੇ, ਇੱਕ ਸੀਬੀਆਈ ਤੋਂ ਜਾਂਚ ਕਰਵਾਉਣੀ ਤੇ ਇੱਕ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ। ਦੂਜੀ ਗੱਲ, ਆਦੇਸ਼ ਜਿਹੜਾ ਹਾਈ ਕੋਰਟ ਨੇ ਅਗਲਾ ਫੈਸਲਾ ਲੈਣਾ ਹੈ, ਉਹ ਸਰਕਾਰ ਦਾ ਕੀ ਜਵਾਬ ਆਉਂਦਾ ਉਹਦੇ ਉੱਤੇ ਵੀ ਬਹੁਤ ਕੁਝ ਨਿਰਭਰ ਕਰ ਸਕਦਾ ਹੈ, ਕਿਉਂਕਿ ਇੱਕ ਉਸ ਅਧਿਕਾਰੀ ਦਾ ਨਾਮ ਵੀ ਮੰਗਿਆ ਗਿਆ ਬਕਾਇਦਾ ਐਫੀਡੇਵਿਟ ਵਿੱਚ ਕਿ ਕਿਸ ਨੇ ਰੋਕਿਆ ਸੀ ਐਫ ਆਈ ਆਰ ਕਰਨ ਤੋਂ, ਤੁਰੰਤ ਜਿਹੜੀ ਕਰਨੀ ਬਣਦੀ ਸੀ।
ਬਿਲਕੁਲ, ਕਿਉਂਕਿ ਉਹੀ ਮੈਂ ਕਹਿ ਰਿਹਾ ਸੀ, ਸਰਕਾਰ ਨੇ ਜਿਹੜੀ ਐਕਸਰਸਾਈਜ਼ ਇੱਕ ਤੇ ਐਸਆਈਟੀ ਬਣਾਤੀ, ਫਿਰ ਇਹ ਬਣਾਤਾ, ਫਿਰ ਮੁੱਖ ਮੰਤਰੀ bhagwant mann ਨੂੰ ਪੀੜਤ ਪਰਿਵਾਰ ਨੇ ਇਕੱਤੀ ਤਰੀਕ ਨੂੰ ਮਿਲਣਾ।
ਹੂੰ
ਤੇ ਹੁਣ ਹੋ ਸਕਦਾ ਕਿ ਜਿਹੜੇ ਹੁਣ ਹਾਈ ਕੋਰਟ ਨੇ ਜਿਹੜੇ ਸਵਾਲ ਖੜੇ ਕੀਤੇ ਸੀ ਵੀ ਉਹ ਆਫੀਸਰ ਦਾ ਨਾਮ ਦੱਸੋ, ਕਿਹੜਾ ਆਫੀਸਰ ਆ, ਕਿਸ ਰੈਂਕ ਦਾ ਆਫੀਸਰ ਆ, ਕੀ ਉਹ ਐਸਪੀ ਆ ਜਾਂ ਡੀਐਸਪੀ ਆ ਜਾਂ ਐਸਐਸਪੀ ਆ ਜਾਂ ਡੀਆਈਜੀ ਜਾਂ ਆਈਜੀ ਆ ਜਾਂ ਏਡੀਜੀਪੀ ਆ, ਡੀਜੀਪੀ, ਕਿਹੜਾ ਅਧਿਕਾਰੀ ਆ ਜਿਹਨੇ ਮੁਕੱਦਮਾ ਦਰਜ ਕਰਨ ਤੋਂ ਰੋਕਿਆ।
ਜੀ ਹੂੰ ਹੂੰ
ਉਹ ਹੁਣ ਸਰਕਾਰ ਆਪਣੇ ਐਫੀਡੇਵਿਟ ਦੇ ਵਿੱਚ ਜਵਾਬ ਦਿੰਦੀ ਕਿ ਨਹੀਂ ਦਿੰਦੀ, ਉਹ ਸਾਰੇ ਜਿਹੜੇ ਮਸਲੇ ਉਹ ਕੱਲ ਦੀ ਸੁਣਵਾਈ ਤੇ ਟਿਕੇ ਨੇ।
ਹੂੰ ਹੂੰ
ਲੇਕਿਨ ਹੋ ਸਕਦਾ ਕਿ ਹੁਣ ਇੰਡੀਅਨ ਆਰਮੀ ਵੀ ਬਹੁਤ ਐਕਟਿਵ ਹੋਈ ਆ, ਕਿਉਂਕਿ ਇੰਡੀਅਨ ਆਰਮੀ ਲੱਗਾ ਕਿ ਸਾਡੇ ਨਾਲ ਧੋਖਾ ਰੱਖਿਆ ਦਿੱਤਾ ਗਿਆ, ਸਾਨੂੰ ਜੋ ਭਰੋਸੇ ਦਿੱਤੇ ਗਏ ਉਸ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਉੱਤੇ ਖਰਾ ਨਹੀਂ ਉਤਰੀ।
ਜੀ ਹੂੰ ਹੂੰ
ਇਸ ਕਰਕੇ ਹੋ ਸਕਦਾ ਕਿ ਜੁਆਇੰਟ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਇੰਡੀਅਨ ਆਰਮੀ ਦਾ ਜਿਹੜਾ ਆਫੀਸਰ ਕੋਈ ਵੱਡੇ ਰੈਂਕ ਦਾ, ਉਹਨੂੰ ਸ਼ਾਮਲ ਕੀਤਾ ਜਾ ਸਕਦਾ।
ਹੂੰ
ਔਰ ਦੂਜੀ ਗੱਲ ਕਿ ਹਾਲਾਂਕਿ ਪੀੜਤ ਪਰਿਵਾਰ ਜਾਂ ਕੋਈ ਵੀ ਜਿਹੜਾ ਪਟੀਸ਼ਨਰ ਹੁੰਦਾ ਉਹ ਹਾਈ ਕੋਰਟ ਦੇ ਵਿੱਚ ਆ ਸਕਦਾ, ਉਹ ਆਪਣੀ ਸੁਣਵਾਈ ਸੁਣ ਸਕਦਾ, ਪਰ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਸ਼ਾਇਦ ਕੱਲ ਪੀੜਤ ਪਰਿਵਾਰ ਉਸ ਸੁਣਵਾਈ ਦੇ ਵਿੱਚ ਨਾ ਆਉਣ।
ਜੀ ਹੂੰ ਜੀ ਹੂੰ ਹੂੰ
ਔਰ ਦੂਜੀ ਗੱਲ ਇਹ ਵੀ ਹੈ ਕਿ ਕਿਉਂਕਿ ਤੁਸੀਂ ਜਦੋਂ ਕੋਰਟ ਦੀ ਕਾਰਵਾਈ ਚੱਲ ਰਹੀ ਹੁੰਦੀ ਆ, ਉਹਦੇ 'ਚ ਪਟੀਸ਼ਨਰ ਵੱਲੋਂ ਵਕੀਲ ਹੀ ਬਹਿਸ ਕਰਦੇ ਨੇ, ਤੁਸੀਂ ਉੱਥੇ ਖੁਦ ਜਿਹੜਾ ਪੀੜਤ ਹੁੰਦਾ ਉਹ ਉਹਦੇ 'ਚ ਬਹਿਸ ਦਾ ਹਿੱਸਾ ਨਹੀਂ ਹੋ ਸਕਦਾ।
ਜੀ ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਾਡਾ ਜਾਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ।
ਹੂੰ
ਔਰ ਦੂਜੀ ਇਹ ਵੀ ਗੱਲ ਹੈ ਕਿ ਉਹਨਾਂ ਨੂੰ ਇਹ ਵੀ ਹੈ ਕਿ ਉਹਨਾਂ ਨੇ ਆਪਣਾ ਸਟੈਂਡ ਤੇ ਸਪਸ਼ਟ ਕਰ ਦਿੱਤਾ ਕਿ ਸਾਡੀਆਂ ਦੋ ਮੰਗਾਂ ਨੇ, ਜਾਂ ਤਾਂ ਮਸਲਾ ਸੀਬੀਆਈ ਦੇ ਹੈਂਡਓਵਰ ਕੀਤਾ ਜਾਵੇ ਜਾਂ ਫਿਰ ਜਿਹੜਾ ਉੱਥੋਂ ਦਾ ਐਸਐਸਪੀ ਨੂੰ ਬਦਲਿਆ ਜਾਵੇ।
ਜੀ ਹੂੰ ਹੂੰ
ਹੁਣ ਦੇਖਦੇ ਹਾਂ ਕਿ ਕੱਲ ਜਿਹੜਾ ਪੰਜਾਬ ਸਰਕਾਰ ਵੱਲੋਂ ਰਿਪਲਾਈ ਦੇਣਾ, ਜਵਾਬ ਦੇਣਾ ਹਾਈ ਕੋਰਟ ਦੇ ਵਿੱਚ, ਸਰਕਾਰ ਕੀ ਭਰੋਸਾ ਦਿੰਦਾ, ਕੀ ਸਰਕਾਰ ਸੀਬੀਆਈ ਦੀ ਜਾਂਚ ਕਰਵਾਉਣ ਨੂੰ ਤਿਆਰ ਹੋਏਗੀ ਜਾਂ ਕੀ ਸਰਕਾਰ ਐਸਐਸਪੀ ਨੂੰ ਬਦਲਣ ਨੂੰ ਤਿਆਰ ਹੋਏਗੀ, ਜਾਂ ਫਿਰ ਪੰਜਾਬ ਸਰਕਾਰ ਐਸਆਈਟੀ ਨਵੇਂ ਸਿਰੇ ਤੋਂ ਬਣਾ ਕੇ ਉਸ ਐਸਆਈਟੀ ਦੇ ਵਿੱਚ ਇੰਡੀਅਨ ਆਰਮੀ ਦੇ ਕਿਸੇ ਅਫਸਰ ਨੂੰ ਪਾਏਗੀ।
ਹੂੰ ਹੂੰ ਜੀ
ਜੇ ਇੰਡੀਅਨ ਆਰਮੀ ਦੇ ਅਫਸਰ ਨੂੰ ਪਾਏਗੀ ਤਾਂ ਉਹਨਾਂ ਨੂੰ ਵੈਸਟਰਨ ਕਮਾਂਡ ਨੂੰ ਚਿੱਠੀ ਲਿਖਣੀ ਪਊਗੀ ਜਾਂ ਭਾਰਤ ਸਰਕਾਰ ਨੂੰ ਚਿੱਠੀ ਲਿਖਣੀ ਪਏਗੀ।
ਹੂੰ
ਕੋਈ ਨਾ ਕੋਈ ਜਿਹੜਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਅਡਾਪਟ ਕਰਕੇ ਅਗਲੀ ਕਾਰਵਾਈ ਹੋਏਗੀ।
ਜੀ
ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਪੀੜਤ ਨੂੰ ਜਿਹੜਾ ਵਾ ਉਹ ਇਨਸਾਫ ਮਿਲਣਾ ਚਾਹੀਦਾ।
ਜੀ।